ਉਸ ਕਾਲਪੁਰਖ ਦਾ ਬਹੁਤ-ਬਹੁਤ ਸ਼ੁਕਰਾਨਾ ਕਰਦਾ ਹੋਇਆ ਜੋ ਹੁਕਮ ਜਹਦਰ ਸਾਹਿਬ ਸਿੰਘ ਸਾਹਿਬ ਦਾ ਹੋਇਆ ਸੀ ਉਹਦੇ ਮੁਤਾਬਕ ਅੱਜ ਮੈਂ ਸ੍ਰੀ ਕਾਲਤਾਕ ਸਾਹਿਬ ਦੇ ਨਾਸਤਕ ਹੋਇਆ ਅਰਦਾਸ ਬੇਨਤੀ ਕੀਤੀ ਆ ਜੋਦੜੀ ਕੀਤੀ ਆ ਵਾਹਿਗੁਰੂ ਸੱਚੇ ਪਾਤਸ਼ਾਹ ਕਿ ਜੋ ਜੋ ਪਿਛਲੇ ਸਮੇਂ ਦੇ ਵਿੱਚ ਸਰਕਾਰਾਂ ਦੇ ਹੁੰਦਿਆਂ ਕੋਈ ਜਾਣੇ ਨ ਜਾਣੇ ਕੋਈ ਭੁੱਲ ਕੋ ਗਲਤੀ ਹੋਈ ਆ ਉਹ ਇਹ ਬਖਸ਼ਣ ਦਾ ਬਖਸ਼ਣ ਹਾਰਿਆ ਉਹਦੇ ਵਾਸਤੇ ਮਾਫੀ ਮੰਗੀ ਆ ਤੇ ਮੈਨੂੰ ਪੂਨ ਆਸ ਆ ਕਿ ਵਾਹਿਗੁਰੂ ਔਰ ਛੇਵੇਂ ਪਾਤਸ਼ਾਹ ਅਕਾਲ ਤਖਤ ਸਾਹਿਬ ਇਸ ਗੱਲ ਲਈ ਮਾਫ ਕਰਨ ਦੇ ਯੋਗ ਹਨ माफ ਕਰਨਗੇ ਜੋ ਜਿਹੜੀ ਕੀਤੀ ਆ ਔਰ ਜੋ ਜਹਦਾ ਸਾਹਿਬ ਦਾ ਹੁਕਮ ਹੋਇਆ ਸੀ ਇਸ ਪਾਸੇ ਕੰਡ ਜਿਹੜਾ ਆ ਉਹ ਦੇਣਾ ਉਹ ਮੈਂ ਆਪ ਨਿਮਰਤਾ ਸਹਿਤ ਪੇਸ਼ ਹੋ ਕੇ ਇਹ ਉਹਨਾਂ ਦੇ ਪੀਏ ਸਾਹਿਬ ਨੂੰ ਜਿਹੜਾ ਉਹ ਦੇਖੇ ਆਇਆ ਉਹ ਬਾਕੀ ਇਸ ਤੋਂ ਗਾਂ ਜੋ ਵੀ ਫੈਸਲਾ ਜਿਹੜਾ ਆ ਉਹ ਜਹੇਦਾ ਸਾਹਿਬ ਵੱਲੋਂ ਜਾਊਗਾ ਉਥੇ ਵੀ ਇਨ ਬਿਨ ਨਿਮਾਣੇ ਸਿੱਖਬੰਦ ਕ੍ਰਿਸ਼ ਹੋ ਕੇ ਪਾਲਣਾ ਕਰਾਂਗੇ ਔਰ ਹਮੇਸ਼ਾ ਇੱਕ ਪੂਰਨ ਜੋ ਸਾਡਾ ਇਹ ਸਥਾਨ ਆ ਅਕਾਲ ਤਖਤ ਸਾਹਿਬ ਇਹਦਾ ਜੋ ਵੀ ਹੁਕਮ ਹੋ ਪਹਿਲਾਂ ਵੀ ਸਵੀਕਾਰ ਕਰਦੇ ਰਹੇ ਆ ਹੁਣ ਵੀ ਉਹਨੂੰ ਸਵੀਕਾਰ ਕਰ ਰਹੇ ਆ ਸਰ ਜਾਣੇ ਅਣਜਾਣੇ ਦੀ ਗੱਲ ਨਹੀਂ ਹੋ ਰਹੀ ਹੁਣ ਤਾਂ ਸਪੱਸ਼ਟ ਗੱਲ ਹੋ ਰਹੀ ਆ ਕਿ ਜਿਹੜਾ ਸਸਾ ਨੂੰ ਮਾਫੀਆਂ ਦਿੱਤੀਆਂ ਗਈਆਂ ਪਰ ਗਾੜੀ ਕਾਂਡ ਹੋਇਆ ਕੋਈ ਪੂਰਾ ਕਾਂਡ ਹੋ ਰਿਹਾ ਹੋਰ ਜਿਹੜੇ ਬੇਧਿ ਕਾਂਡ ਹੋਏ ਨੇ ਉਹਨਾਂ ਦੇ ਲਈ ਗੁਨਾਹ ਨੂੰ ਕਬੂਲਣ ਦੀ ਗੱਲ ਹੋ ਰਹੀ ਆ ਤੁਸੀਂ ਫਿਰ ਜਾਣੇ ਅਣਜਾਣੇ ਦੀ ਗੱਲ ਕਰ ਰਹੇ ਹੋ ਦੇਖੋ ਜਦੋਂ ਕੋਈ ਵੀ ਬੰਦਾ ਕੋਈ ਕੰਮ ਕਰਦਾ ਜਾਂ ਕੋਈ ਸਰਕਾਰ ਤਾਕਤ ਦੇ ਵਿੱਚ ਪਾਵਰ ਵਿੱਚ ਹੁੰਦੀ ਆ ਉਹ ਕੰਮ ਲੋਕਾਂ ਦੇ ਕਰਨੇ ਹੁੰਦੇ ਆ ਕਰਦੇ ਆ ਕਰਦੇ ਆ ਜੇ 100 ਕੰਮ ਚੰਗਾ ਹੋ ਗਿਆ ਕਿ ਨਹੀਂ ਹੋਇਆ ਤੇ ਕਈ ਵਾਰੀ ਉਹਦੀ ਗੱਲ ਆ ਜਾਂਦੀ ਆ ਪਰ ਮੈਂ ਇੱਕ ਬੀਤਿਕਾ ਨਹੀਂ ਚਾਹਣਾ ਅੱਜ ਕੋਰਟਾਂ ਦੇ ਵਿੱਚ ਮੈਟਰ ਆ ਕਿ ਜਿਹੜੀ ਵਿਆਧਵੀ ਹੋਈ ਆ ਕਿਵੇਂ ਹੋਈ ਇਹ ਤਾਂ ਬੈਟਰ ਹੋਰ ਕਿਸੇ ਦਾ ਲੁਕਿਆ ਛੁਪਿਆ ਰਿਹਾ ਹੀ ਨਹੀਂ ਕਿ ਵਿਆਧਵੀ ਕਿਹਨਾਂ ਨੇ ਕਰਾਈ ਆ ਕੌਣ ਦੋਸ਼ੀ ਆ ਅਸੀਂ ਫਿਰ ਵੀ ਇਹ ਗੱਲ ਕਹਿੰਦੇ ਆ ਕਿ ਜੇ ਪੰਥ ਇਸ ਗੱਲ ਨੂੰ ਸਮਝਦਾ ਤੇ ਕੰਮ ਸਮਝਦੀ ਹੈ ਤੇ ਅਸੀਂ ਫਿਰ ਵੀ ਨਿਮਰਤਾ ਸਹਿਤ ਮਾਫੀ ਮੰਗਦੇ ਹਾਂ। ਪਰ ਕੀ ਕਿਰਦੀ ਬਿਆਨਬਾਜੀ ਨੂੰ ਕਿਸ ਤਰ੍ਹਾਂ ਦੇਖਦੇ ਹੋ? ਸ਼੍ਰੀ ਕਾਸਤਖ ਸਾਹਿਬ ਵੱਲੋਂ ਵੀ ਦੇਸ਼ ਦਿੱਤਾ ਗਿਆ ਕਿ ਜਿਹੜਾ ਬਿਆਨਬਾਜੀ ਨਾ ਕੀਤੀ ਜਾਵੇ ਕਾਸਤਖ ਸਾਹਿਬ ਦੀ ਮਰਿਆਦਾ ਨੂੰ ਚਰੋਹੀ ਲਾ ਦਿੱਤਾ ਜਾਂਦਾ ਹੈ। ਇਹੀ ਗੱਲ ਆ। ਇਸੇ ਕਰਕੇ ਅਸੀਂ ਉਹ ਗੱਲਾਂ ਨਹੀਂ ਕਹਿਣੀਆਂ ਚਾਹੁੰਦੇ ਜਿਹੜੀਆਂ ਗੱਲਾਂ ਮਰਿਆਦਾ ਤੋਂ ਬਾਹਰ ਜਾਣ। ਕਿਉਂਕਿ ਜਹਦਰ ਸਾਹਿਬ ਨੇ ਜਿਹੜਾ ਹੁਕਮ ਦਿੱਤਾ ਸਾਡੇ ਲਈ ਉਹ ਲਾਹੀ ਹੁਕਮ ਹੋਆ। ਅਸੀਂ ਕਿਸੇ ਵੀ ਸਿੱਖ ਦੇ ਖਿਲਾਫ ਜਾਂ ਕਿਸੇ ਪਾਰਟੀ ਦੇ ਖਿਲਾਫ ਕੋਈ ਗੱਲ ਵੀ ਕਰਕੇ ਨਹੀਂ ਕਹਿੰਦੇ। ਆਪ ਇਹਦ ਕਰਕੇ ਗੱਲ ਕਹਿਨੇ ਆ ਕਿ ਜੇ ਜਿਹੜਾ ਨਹੀਂ ਸਵਾਲ ਕੀਤਾ ਵੀ ਜਾਣੇ ਨਾ ਜਾਣੇ ਫਿਰ ਕਹਿੰਦੇ ਆ ਕਿ ਕੀਤੀ ਨਹੀਂ ਜੇ ਫਿਰ ਵੀ ਲੱਗਦਾ ਵੀ ਹੋ ਗਈ ਤਾਂ ਅਸੀਂ ਮਾਫੀ ਮੰਗਦੇ ਆ ਉਸ ਮਸਤ ਕੋਣ ਨੇ ਉਹ ਸਪਸ਼ਟੀਕਰਨ ਕੀ ਦਿੱਤਾ ਹੈ ਜੀ ਅੱਜ ਅੱਜ ਸਪਸ਼ਟੀਕਰਨ ਕੀ ਦਿੱਤਾ ਹੈ ਦੇਖੋ ਮੈਂ ਤੇ ਇਹ ਸਮਝਦਾ ਕਿ ਜਿੰਨਾ ਟਾਈਮ ਮੈਨੂੰ ਮਿਨਿਸਪਲ ਵਿੱਚ ਮਿਲਿਆ ਜਿਹੜਾ ਮੇਰੇ ਕੋਲ ਮਹਿਕਮਾ ਸੀ ਉਹ ਮਹਿਕਮੇ ਦੇ ਵਿੱਚ ਮੇਰੇ ਜੁਮੇ ਵਿੱਚ ਵੱਡੀ ਸੇਵਾ ਲੱਗੀ ਸੀ ਜਿਹੜੀਆਂ ਜਿੰਨੀਆਂ ਯਾਦਗਾਰਾਂ ਬਣੀਆਂ ਸਿੱਖ ਇਤਿਹਾਸ ਦੇ ਵਿੱਚ ਕਿਹ ਵੀ ਗੱਲ ਹੈ ਜਿਹਨੂੰ ਅੱਜ ਆਪ ਸਾਰੇ ਭੁੱਲੀ ਜਾਂਦੇ ਆ ਕਿ ਸ਼੍ਰੋਮਣੀ ਕਾਲੇਦਾਨ ਨੇ ਰਾਹ ਤੇ ਖਾਲਸਾ ਚੱਪੜ ਜਿੜੀ ਵੱਡਾ ਕੱਲੂ ਕਰਾ ਛੋਟਾ ਕੱਲੂ ਕਰਾ ਔਰ ਭਗਵਾਨ ਬਾਲਮੀਕ ਦੀ ਯਾਦਗਾਰ ਰਵਿਦਾਸ ਜੀ ਦੀ ਯਾਦਗਾਰ ਮੋਤੀ ਰਾਮ ਨਯਾ ਦੀ ਯਾਦਗਾਰ ਆ ਬਾਰੰਬੋੜੀਅਲ ਜੰਗੇ ਆਜ਼ਾਦੀ ਇਹ ਉਹ ਜਿਹੜਾ ਅੰਮ੍ਰਿਤਸਰ ਸਾਹਿਬ ਦਾ ਜੋ ਜਿਹੜਾ ਉਹਨਾਂ ਮਾਰ ਗਿਆ ਜਾਂ ਥੋੜਾ ਜਿਹੜਾ 47 ਦਾ ਅਸੀਂ ਪਾਰਟੀਸ਼ਨ ਵਾਲਾ ਜਿਹੜਾ ਯਾਦਗਾਰ ਇੰਦਾਂ ਦੀ ਇੱਕ ਨਹੀਂ ਅੰਮ੍ਰਿਤਸਰ ਦੇ ਵਿੱਚ ਬਹੁਤ ਸਾਰੀਆਂ ਹੋ ਰਹੀ ਹੋਈਆਂ ਪਸਤਾਨ ਹੈਗੇ ਆ ਜਿਹੜੇ ਸਾਡੀ ਸਰਕਾਰ ਬਿਲੇ ਔਰ ਮੇਰੀ ਦੇਖਰੇਖ ਥੱਲੇ ਜਿਹੜੇ ਬਣੇ ਆ। ਸੋ ਉਹ ਇਸ ਕਰਕੇ ਉਹਨਾਂ ਨੂੰ ਅੱਜ ਕੋਈ ਨਹੀਂ ਗੱਲ ਬੰਦਾ ਗੱਲ ਨਹੀਂ ਕਰ ਰਿਹਾ। ਸਿਰਫ ਇਹ ਕਹਿੰਦਾ ਜੀ ਆਹ ਕਹਿਤਾ ਜੀ ਐ ਕਿ ਤੋਂ ਜੋ ਵੀ ਕਹਤਾ ਅਸੀਂ ਸਾਡੇ ਪ੍ਰਧਾਨ ਸਾਹਿਬ ਨੇ ਵੀ ਅਸੀਂ ਵੀ ਪੱਲਾ ਾਟ ਕੇ ਕੇ ਸਾਡੇ ਪੱਲੇ ਚ ਪਾ ਦਿਓ। ਕਿਉਂਕਿ ਅਸੀਂ ਅਕਾਲ ਤਖਤ ਤੋਂ ਵੱਡੇ ਨਹੀਂ। ਨਾ ਅਸੀਂ ਦਰਬਾਰ ਸਾਹਿਬ ਤੋਂ ਵੱਡੇ ਆ। ਅਸੀਂ ਫਿਰ ਵੀ ਆਪਣੀ ਉਸ ਚੀਜ਼ ਨੂੰ ਮੰਨ ਕੇ ਉਹ ਇਸੇ ਕਰਕੇ ਆਏ ਆ ਕਿ ਜੇ ਕੋਈ ਜਾਣੇ ਜਾਣੇ ਹੋਈ ਆ ਕਿ ਵਾਹਿਗੁਰੂ ਬਖਸ਼ਣ ਦਵਾਰ ਉਹ ਰਣਾ ਇਹ ਪਰਿਕਾਰ ਤੋਂ ਕੁਸ਼ਰੀ ਕਾਗਦ ਸਾਹਿਬ ਨੂੰ ਧਰਮਿਕ ਸਜਾਂ ਲਗਾਈ ਜਾ ਸਕਦੀ ਹੈ ਇਹ ਬੈ ਕੁਸ਼ਰੀ ਕੈਸਾ ਇਹ ਮਹਾਨ ਕਾਗਦਕ ਤੋਂ ਇਹਦੇ ਜਿਹੇਦਾਰ ਵੀ ਮਹਾਨ ਹੋਆ ਜੋ ਵੀ ਉਹ ਕਹਿਣਗੇ ਉਹਨੂੰ ਖੜੇ ਮੱਥੇ ਪਰਵਾਣ ਕਰਾ